ਕਾਲੀ ਦਾ ਕਿੰਨੇ ਪੈਸੇ ਮੰਗੇ ਨੇ?
ਇਹਦਾ 23000 ਰੁਪਏ ਮੰਗਿਆ।
ਤੇਈ ਹਜ਼ਾਰ ਰੁਪਏ ਮੰਗਿਆ ਬਾਈ।
ਇਹ ਬੱਕਰੀ ਦਾ ਮਗਰ ਪਾ
ਆਹ ਕਾਲੀ ਦਾ ਜੀ 23000 ਰੁਪਏ ਮੰਗਿਆ ਬਾਈ ਨੇ।
ਉਹ 5000 ਰੁਪਏ ਤਾਂ ਮੈਨੂੰ ਪੱਠ ਦਾ ਕੱਲੀ ਦਾ ਲਾਈ ਜਾਂਦੇ ਨੇ ਬਈ ਯਾਰ।
ਦੇਖੀ ਜਾਂਦੇ ਕੀ ਬਣਦਾ ਅੱਛਾ।
ਹਾਂ।
ਠੀਕ ਹੈ।
ਉਹ ਹੋਰ ਵੀ ਕਹਿੰਦੇ ਜੀ, ਕਹਿੰਦੇ ਦੱਸ ਦੇਗਾ ਸਰ ਕੋਈ।
ਇਹਦਾ ਬਈ ਲੈ
ਠੀਕ ਹੈ ਬਾਈ।
ਨਾ
ਲਓ ਜੀ ਸਦੀਕ ਨੇ ਪੜਾ ਦੀ ਸਾਈ।
ਬਾਰਾਂ ਦੇ ਦੇ।
YouTube channel ਆਪਣਾ ਜੀ ਫਾਰਮਰ ਟੀਵੀ 19
ਕੀ ਫਾਇਦਾ ਯਾਰ
ਕਿਉਂ?
ਸਬਸਕ੍ਰਾਈਬ ਕਰ ਦਿਓ।
ਤੈਨੂੰ ਵੀ ਪਤਾ ਕਿੰਨੇ ਦੀ ਚੀਜ਼ ਆ ਤੇ ਰੋਜ਼ ਮੰਡੀਆਂ 'ਚ ਉਹ ਕਰਦਾ ਮਿੱਠੂ
ਇੱਕ ਹੈਗਾ ਜੀ ਜੱਟ ਲਾਈਫ 70 YouTube channel ਆਪਣਾ।
ਯਾਰ ਜਦੋਂ ਹੁਣ ਗਾਹਕ ਜਿਵੇਂ ਕਹੂ ਮੈਂ ਮਤਲਬ ਉਹੀ ਵੀ ਚੱਲਣਾ ਗਾਹਕ ਦੇ ਮਗਰ
ਨਹੀਂ ਚੱਲਣਾ ਤਾਂ ਉਵੇਂ ਹੀ ਆ, ਹੁਣ ਤੈਨੂੰ ਵੀ ਪਤਾ ਕਿੰਨੇ ਦੀ ਚੀਜ਼ ਆ।
ਹੋਰ ਬਾਰਾਂ ਹਜ਼ਾਰ ਰੁਪਇਆ ਤੇਰਾ ਇੰਦੇ ਦੀ।
ਮੈਨੂੰ ਹੀ 1000 ਰੁਪਿਆ ਘੱਟ
ਕਿਹੜੀ ਦਾ ਬਾਈ
ਆਪ ਯਾਰ
ਦੇ ਦੇ 22000 ਦੀ ਲੈ।
13000 ਦੀ
ਹਜ਼ਾਰ ਮੈਨੂੰ
ਨਾ ਤਾਂ ਤੂੰ ਥੱਲੇ ਆ 20 ਤੋਂ ਯਾਰ ਬਾਈ ਨੂੰ ਛੱਡ ਲਿਆ ਤੂੰ ਖੜਾ ਯਾਰ ਜੇ ਬੱਕ- ਜੇ ਵੇਚਣੀ ਆ ਬੱਕਰੀ ਤੂੰ ਥੱਲੇ ਆ।
ਜਿੰਨੇ ਦੀ ਹੈਗੀ ਆ ਬਸ ਤੂੰ ਆਪ ਹੀ ਉਹ ਕਰ ਦੇ ਤੇ ਮੈਥੋਂ ਮੈਂ ਮੈਥੋਂ ਵੀ ਨਾ ਕਹਾ ਬਸ ਤੂੰ
ਤੂੰ ਕਿਹੜਾ ਨਿਆਣਾ ਹੈ?
ਨਾ ਬਸ ਹਾਂ
ਤੂੰ ਆਪ ਹੀ ਕਰ ਦੇ ਤੂੰ ਕਿਹੜਾ ਨਿਆਣਾ ਹੈਗਾ?
ਹਾਂ ਹਾਂ, ਜਿੰਨੇ ਦੀ ਹੈਗੀ ਆ ਬਸ।
ਤੇਰੇ ਕੋਲ ਕੀ ਬੱਕਰੀ ਨਹੀਂ ਹੈਗੀ ਆ ਤੂੰ ਆਪਦੇ ਹਿਸਾਬ ਨਾਲ।
ਕਰ ਦਿਓ ਜੀ ਵੀਡੀਓ ਸ਼ੇਅਰ
ਪੱਠ ਦੇਖ ਲੈ ਮਗਰ।
ਨਹੀਂ, ਮੈਂ ਮਾੜਾ ਕਿਹਾ ਤੂੰ ਮੈਂ ਮਾੜੀ ਦਾ ਮੈਂ ਮੈਂ ਮਾੜਾ ਤਾਂ ਨਹੀਂ ਕਿਹਾ ਤੈਨੂੰ
ਬੱਕਰੀ ਥੱਲੋਂ ਦੇਖ ਲੈ। ਨਵੇਂ ਹਾਣ ਚ ਆ। ਨਹੀਂ ਮਾੜਾ ਤਾਂ ਨਹੀਂ ਆ ਯਾਰ
ਮਗਰੂ ਹੈ ਨਾ ਮਾੜਾ ਜਿਹਾ।
ਪੱਠੀ ਵਧੀਆ ਬੱਕਰੀ ਵਧੀਆ ਦੁੱਧ ਵੀ ਦੂ ਬੱਕਰੀ ਥਣ ਥਣ ਵਧੀਆ ਨੇ
ਹਾਂ ਨਾ ਨਾ ਚੰਗਾ ਲੱਗਾ ਹੋਇਆ ਥਣ ਹਾਂ, ਚੰਗਾ ਥਣ ਲੱਗਾ, ਚੰਗੀ ਪਾਠਾ ਮਗਰ ਪਲੀ
ਕਿਹੜੀ ਬੱਕਰੀ ਆ ਕਾਲੀ?
ਨਾ ਫੜ
ਹੋਈ ਲੈ
ਕਿੰਨਾ ਸੀ ਮੈਂ 13 ਲਾ ਦੀ।
ਹੂੰ।
ਚੌਦਾਂ ਦੇ ਯਾਰ।
ਨਹੀਂ ਹੋਣਾ ਤੇ ਕੱਚੀਆਂ ਗੱਲਾਂ ਦਾ ਕੀ ਫਾਇਦਾ ਕੋਈ ਯਾਰ
14000
ਹੋਰ ਫਿਰ ਕਿੱਥੇ ਕਹਿਣਾ ਤੂੰ?
21000 ਦੀ ਲੈ ਜਾ।
ਥੱਲੇ ਆ ਵੀਹ ਯਾਰ।
ਮੈਨੂੰ ਕਿਹੜਾ ਤੂੰ ਥੱਲੇ ਆ ਜਾ, ਤੂੰ ਉੱਥੇ ਰੱਖੀ, ਤੂੰ 12 ਤੇ ਆ ਜਾ।
ਬਾਰਾਂ ਵਜੇ ਕਮਾਇਆ ਮੈਂ ਇਹਨਾਂ ਮਾਰੂ ਨਹੀਂ
ਹੋਰ ਹੋਰ ਫਿਰ ਹੋਰ ਤਾਂ ਕੋਈ ਹੱਲ ਨਹੀਂ ਨਹੀਂ ਵੀ ਤੂੰ ਹੋਰ ਥੱਲੇ ਆ ਜਾ।
ਤੂੰ ਪੱਕੇ ਲਾ ਯਾਰ ਹਿਸਾਬ ਨਾਲ ਆਪ ਹੀ
ਹੈ ਆ ਫੜ ਰੱਖ ਯਾਰ ਲੈ
ਬਿੰਦੇ ਬਿੰਦੇ ਨਾਲ
ਇਹ ਵੀ ਵਿਚਾਰਾ ਗਰੀਬ ਆ।
ਵੇਚ ਦੇ 15000 ਦੀ।
ਇਹ ਵੀ ਗਰੀਬ 15000 ਲਾਤਾ
ਲੋ ਜੀ ਲੈ ਕੇ ਜਾਣਾ ਪੂਰੇ 20000 ਦੀ ਲੈ ਜਾ, ਤੇ ਨਾ ਬਕਾਈਆਂ
ਸਦੀਕ ਨੇ
ਆ ਵੀਹ ਦਾ ਕੱਢ ਯਾਰ
ਨਹੀਂ ਕਰਦਾ ਹੈਗਾ।
23000 ਮੰਗਦਾ ਬਾਈ ਆ ਗਿਆ 21 ਤੇ
ਫਿਰ ਤੈਨੂੰ ਵੀ ਪਤਾ ਕਿੰਨੇ ਦੀ ਆ ਚੀਜ਼ ਹੁਣ ਤੈਨੂੰ ਰੋਜ਼ ਬਹੁਤ ਪਤਾ ਚੱਲਣ ਨਾ ਨਹੀਂ, ਤੈਨੂੰ ਐ ਪਤਾ ਮੈਂ ਕਿ ਕਿੰਨੇ ਦੀ ਆ
ਇਹ ਚੱਲਣ ਦੇ ਫੇਰ ਯਾਰ, ਮੈਂ ਕੀ ਕਰਾਂ ਹੁਣ
ਰਾਇ ਕਰ ਲਾ ਬਾਈ ਨਾ
ਚੀਜ਼ ਆ ਰੇਟ ਦਾ ਕੋਈ ਚੱਕਰ ਨਹੀਂ ਜਿੰਨੇ ਦੀ ਚੀਜ਼ ਆ ਤੈਨੂੰ
ਐ ਹੋ ਗਈ ਯਾਰ ਐ ਨੂੰ ਕਿਹੜਾ ਬਾਹਲਾ ਵੱਡਾ ਕੰਮ ਤਾਂ ਹੈ ਨਹੀਂ ਯਾਰ।
ਕਈ ਵਾਰੀ
ਪਤਾ
ਦਸ ਜਾਂ ਪੰਜ ਪੰਜ ਸੌ ਰੁਪਇਆ ਬਦਲ ਲਾ ਲੈ ਦੂ ਯਾਰ ਫੇਰ
ਬਾਈ ਦਾ ਕਹਿੰਦੇ ਵੀ ਹੁਣ ਆਏ ਤਾਂ ਨਹੀਂ ਹੁੰਦੇ
ਨਹੀਂ ਨਹੀਂ
ਤਾਂ ਕੀ ਉਹਦੇ ਨਾਲ ਕੀ
ਰਾਇ ਕਰਕੇ ਲਾ
ਜਿੰਨੇ ਦੀ ਚੀਜ਼ ਆ ਨਾ ਤੈਨੂੰ ਵੀ ਪਤਾ
ਅਗਲੇ ਨਾਲ ਰਾਇ ਕਰ ਲੈ ਬਾਈ, ਕੋਈ ਖਸ ਕੇ ਹੈ
ਰਾਇ ਹੋ ਗਈ ਸਾਡੀ ਰਾਇ ਹੋ ਗਈ ਮਾਰਾ, ਮੈਂ ਰਾਇ ਕਰਦਾ ਬੰਦੇ ਨੂੰ
ਲੋੜ
ਗੱਲ ਸੁਣ ਰਾਇ ਕਰਕੇ ਵੀ ਜਿੱਥੇ ਤੱਕ ਕਿਹਾ ਅਗਲੇ ਨੂੰ ਉੱਥੇ ਤੱਕ
ਚੈਨਲ ਆਪਣਾ ਨੂੰ
ਚਾੜ ਗੱਡੀ।
ਰਾਇ ਤਾਂ ਹੌਲੀ ਹੋ ਗਈ।
ਹੈ
ਜੇ ਮੈਂ ਇੱਕ ਲੱਖ ਹੀ ਪਹਿਲਾਂ ਮਾਰਾਂ ਫਿਰ ਤਾਂ ਹੋਰ ਬਣ
ਇੱਕੇ ਲੱਖ ਤਾਂ ਸਾਨੂੰ ਵੀ ਪਤਾ ਹੀ ਵੱਜਦਾ ਨਹੀਂ ਕੁਛ।
ਲਓ ਬਾਈ ਦੇਖਦੇ ਆ ਕਿੰਨੇ ਦਾ ਬਣਦਾ ਸੌਦਾ।
ਵੱਜੂਗਾ ਤਾਂ ਹੌਲੀ ਹੌਲੀ।
ਹਾਂ ਜਾਂ ਦੀ ਜੇ ਮੈਂ ਇਹਨੇ ਰਾਇ ਤੋਂ ਕਹਾ ਲੰਗਾ ਤਾਂ
ਵੀਹ ਹਜ਼ਾਰ ਦੀ ਲੈ ਜਾ ਬਾਈ ਕਹਿੰਦਾ 15 ਲੱਗ ਗਿਆ।
ਤੂੰ ਬਾਈ ਪੱਕੀ ਸੱਟ ਮਾਰਦੇ, ਦੇਣੀ ਹੋਈ ਦੇ ਦੂ ਅਗਲਾ, ਨਹੀਂ ਨਾ ਸਹੀ।
ਦੇਖੀ ਜਾਂਦੇ ਕੀ ਬਣਦਾ ਜੀ।
ਉਹ ਮਾਰ ਗਿਆ ਏ
ਹਾਂ ਪੱ-
ਦੱਸ ਫਿਰ।
ਆਹ ਤੂੰ ਦੱਸਣਾ ਮੈਂ ਤਾਂ ਤੈਨੂੰ
ਪੱਕੀ ਸੱਟ ਮਾਰ ਪੱਕੀ ਸੱਟ।
ਬੱਕਰੀ ਦਾ ਸੌਦਾ ਜੀ ਮਗਰ ਨਹੀਂ
ਦੱਸਤਾ
ਸੋਲਾਂ ਦੀ ਬੱਕਰੀ ਪਾਇਆ ਦਾ।
ਨਹੀਂ ਹੋਣਾ ਯਾਰ ਕਿੱਥੇ ਫਿਰਦਾ ਮਿੱਠੂ, ਤੈਨੂੰ ਵੀ ਪਤਾ ਹੀ ਆ
16 16 ਤੇ ਆ ਗਿਆ ਜੀ
ਅਜੇ ਉਹਨੇ ਮਾਰ ਨਹੀਂ ਆਇਆ ਹੈਗਾ, ਨਹੀਂ ਮੈਂ ਤਾਂ ਹੁਣ ਐ ਬੱਕਰੀ ਹੀ ਤੇਰੇ ਬੱਕਰੀ ਨਹੀਂ ਤੰਨੇ।
ਤੇ ਨਾ ਪਤਾ ਨਾ ਕੋਈ ਗੱਲ ਨਹੀਂ।
ਹੋਰ ਮਾਰ ਨਹੀਂ ਆਇਆ ਹੈਗਾ।
ਹੋਰ ਦੇ ਦੇ 500 ਘੱਟ, ਸਾਢੇ ਉੱਨੀ ਦੀ ਲੈ ਆ ਯਾਰ।
ਹੋਰ ਘੱਟ ਗਿਆ ਯਾਰ।
ਹਾਂ।
ਸਾਢੇ ਉੱਨੀ।
ਉਹ ਬਈ ਲੈ ਲਾ ਯਾਰ। ਇੱਕ ਮਿੰਟ ਖੜਨਾ ਇਹਨਾਂ ਉਹ ਫਿਰ ਮਾਰਦੇ ਨੇ ਭਾਈ ਹੈ
ਲੈ ਦੇ ਜੇ ਬਾਈ ਬਾਈ- ਬਾਈ ਬੋਲਦਾ ਇਹਨਾਂ ਹਜੇ ਬਾਈ ਜੇ ਤੈਨੂੰ ਕਹਿਦਾ ਬਾਈ ਨੇ ਵੀ ਹਾਂ ਲਈ ਨਾ।
ਰਾਇ ਕਰ ਲਾ ਬਾਈ ਨਾ।
ਉਦੋਂ
ਨਹੀਂ ਲੈ ਕੀ ਉਹਦਾ ਨਾਲ
ਸਾਢੇ ਉੱਨੀ ਹਜ਼ਾਰ
ਹੋਰ ਠੀਕ ਗੱਲ ਫਿਰ ਤੂੰ ਵਾਲਾ ਕਹਿੰਦਾ ਵੀ ਤੈਨੂੰ ਮਹਿੰਗੀ ਲੈਤੀ
ਹੂੰ
ਰਾਇ ਤਾਂ ਜ਼ਰੂਰੀ ਹੈ
ਰਾਇ ਤਾਂ ਹੋਰ ਹੋਊਗੀ ਬਾਈ
ਹਾਂ ਤੂੰ ਗੱਲ ਪੁੱਛੀ ਕਰ ਬਈ ਆ ਹੁੰਦਾ ਵੀ ਆਲ ਕਹਿੰਦੇ ਤੈਨੂੰ ਤੈਨੂੰ ਮਹਿੰਗੀ ਦਵਾਤੀ
ਆਹੋ
ਹੂੰ
ਰਾਇ ਤਾਂ ਜ਼ਰੂਰੀ ਆ
ਮੈਂ ਵਾਲਾ ਤਾਂ ਚੱਕਰੀ ਨਹੀਂ ਪਾਈ ਓਏ ਹਜੇ ਕਿੱਥੇ ਹਜੇ
ਲਈ ਕੱਢੀ ਬਾਰੇ।
ਦੰਦ ਕਿਹੜੇ ਹਜੇ
ਹਾਂ
ਦੋ ਦੰਦੀ ਆ
ਕਿਵੇਂ ਕੌਣ
ਉਹ ਨਵੀਂ ਪਾਠਾ
ਬੱਕਰੀ ਦੀ ਗੱਲ ਕਰਦੇ ਆ
ਨਾ ਉਹ ਸਾਢੇ
ਨਵੀਂ ਆ ਯਾਰ।
ਲੈ ਸੰਤ ਮਿੱਠੂ 19000 ਦੀ ਪੱਠ ਲੈ ਜਾ ਤੂੰ ਕਹਿੰਦਾ ਨਹੀਂ
ਸੋਲਾਂ ਦੇ ਯਾਰ ਆ ਫੜ ਲੈਣ ਲਿਜਾਣੇ ਦੇ ਦੀ ਇੱਕ ਸਾਡੇ ਰਹਿ ਗਈ ਯਾਰ ਸਤਾਰਾਂ ਹਜ਼ਾਰ ਦੇ ਯਾਰ ਲਾਣੀਆਂ ਨਾ ਨਾ ਮੈਂ ਨਹੀਂ ਉਹ ਮੈਂ ਮੈਂ ਨਹੀਂ ਯਾਰ ਉਹ
ਬਾਅਦ ਲੈ ਕੇ ਜਾਣੀ ਆ ਪੂਰਾ 18000 ਦੀ ਲੈ ਜਾ ਕਹਿਤਾ ਤੈਨੂੰ ਮੈਂ ਪੂਰਾ 18000
ਉਹ ਸਾਈ ਫੜਾ ਦੇ ਯਾਰ
ਉਹ ਮੰਨਦਾ ਹੀ ਨਹੀਂ ਯਾਰ
ਮੈਂ ਤਾਂ ਕਹਿਤਾ ਤੈਨੂੰ ਮੈਂ
ਉਹ ਮੰਨੂਗਾ ਫੜਾ ਉਹ ਹੋ ਲੈ
ਨਾ ਤੂੰ ਬਾਈ ਪਰਾਂ ਜਾ ਯਾਰ ਤੂੰ
ਹਾਂ
ਕਹਿੰਦਾ ਪਰਾਂ ਜਾ ਅਸੀਂ ਅਸੀਂ ਕਿਹੜਾ ਲੈਣਾ ਕੁਛ
ਆਦੇ ਬੱਕਰੀ ਜਾ ਨਾ ਨਾ ਤੂੰ ਤੂੰ ਜਾ ਪਰਾਂ ਸੌਦਾ ਖਰਾਬ ਕਰ ਯਾਰ
ਉਹ ਦੇ ਦੇ ਫਜਲੂ
ਖਰਾਬ ਨਹੀਂ ਕਰਦੇ ਅਸੀਂ ਤਾਂ
ਕਹਿਤਾ ਮੈਂ ਤੈਨੂੰ ਕਹਿਤਾ
ਨਹੀਂ ਪੈਸੇ
ਦਬਾਉਣੇ ਆ
ਤੈਨੂੰ ਕਹਤਾ ਪੂਰਾ 18000 ਤੇਰੀ ਕਾਦਰ ਕਰੀਏ ਤੜਕੇ ਦਾ ਇੱਕ ਪਸ਼ੂ ਨਹੀਂ ਵੇਚਿਆ ਤੈਨੂੰ ਤਾਂ ਕਾਦਰ ਕਰੀਆ ਮੈਂ ਤੈਨੂੰ ਕਹਿਦਾ ਮੈਂ ਤੈਨੂੰ
ਫੜਾਵਾਂ ਪੈਸੇ ਇਹ ਪਰਾਂ ਜਾ ਬਈ ਯਾਰ ਹੁੰਦੇ ਵੇਚ ਲੈ ਤਾਂ ਫੜਾ ਪੈਸੇ ਬਾਈ
ਮੈਂ ਤੈਨੂੰ ਕਹਤਾ 18000 ਰੁਪਇਆ ਦੇ ਦੇ ਬੱਕਰੀ ਲੈ ਜਾ ਚੱਲ ਲਿਖਾਈ ਮੈਂ ਕਰਾ ਦੂੰ 18 ਦੀ ਮਿੱਠੂ ਕਹਿਤਾ ਤੈਨੂੰ ਕਹਿਤਾ ਫਿਰ ਮੈਨੂੰ ਬਾਅਦ ਇਹਦਾ ਕੀ ਬਣੂ
ਉਹ ਤੂੰ ਪੈਸੇ ਫੜਾ ਬਸ ਬਾਹਲਾ ਮੂੰਹ ਨਾ ਹੁਣ ਯਾਰ ਨਾ ਨਾ ਦੇ ਦੇ ਗਾਹਾਂ ਦਾ ਪੈਸੇ ਨਹੀਂ ਪਾਉਣਾ ਇੱਕ ਵੀ ਯਾਰ ਜੇ ਤੇਰਾ ਮਨ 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 ਦੇ ਨਾ ਦੇ ਯਾਰ
ਲੈ ਜਾ ਯਾਰ
ਦੇ ਦੇ
ਹੋ ਯਾਰ
ਦੇ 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 ਯਾਰ
ਕੋਈ ਦੇ ਦੇ
ਚੱਲ ਲਿਖਾਈ ਕਰਾ ਦੇ
ਉਧਰੋਂ ਹੀ।
ਤੈਨੂੰ ਮੈਂ ਕਹੀਦਾ ਨਾ ਵੀ ਸਾਈ ਫੜਾ ਦੇ
ਲਿਖਾਈ ਕਰਾ ਦੇ
ਸਦੀਕ ਕੋਲੇ ਖੜ ਜਾ
ਮੈਂ ਬਈ ਨਾ ਰੋਜ਼ ਦਾ ਵੇਚੀ ਐ
ਨਹੀਂ ਭੇਤੀ ਤਾਂ ਹੈਗਾ ਤੇਰੀ ਗੱਲ ਮੈਂ
ਬਾ ਹੁਣ
ਬੜੇ
ਮੰਨਦਾ
ਲਿਖਾਈ ਕਰਾ ਦੀ ਬੱਕਰੀ ਲੈ ਜਾ ਹੁਣ ਖੁਸ਼ ਹੋ ਕੇ ਮੈਂ ਤੈਨੂੰ ਦੱਸਤਾ ਲਿਖਾਈ ਕਰਾ ਦੀ ਬੱਕਰੀ ਲੈ ਜਾ ਤੂੰ ਨਹੀਂ ਵੀ
ਨਹੀਂ ਮੈਂ ਨਾ ਰੋਜ਼ ਦਾ ਵੇਚੀ ਆ ਨਾ ਤੇ ਲੋਟ ਆਉਂਦਾ ਨਹੀਂ ਇਹ
ਕਿਵੇਂ
ਤੇ ਲੋਟ ਆਉਂਦਾ ਨਹੀਂ ਇਹ ਮੈਂ ਤੋਂ ਲੋਟ ਆਉਂਦੇ ਨੇ ਇਹ।
ਆ ਤੇਰੇ ਕੋਲ ਡਾਂਗ ਹੈ ਨਾ ਤਾਂ ਡਰਦੇ ਨੇ
ਦਾਗ ਨਹੀਂ ਬਾਈ ਇਹਨੇ ਮੈਂ ਰੋਜ਼ ਹੀ ਕੁਛ ਵੇਚਦਾ ਇਹਨਾਂ ਦੇ ਲੈ ਜੀ।
ਬਾਈ ਸ਼ੇਅਰ ਕਰ ਦਿਓ ਵੀਡੀਓ ਆਪਣੀ ਦੱਬ ਕੇ ਭਰਾਵੋ ਸੌਦਾ ਹੋ ਗਿਆ ਲਓ ਜੀ ਦੋ ਤਿੰਨ ਚਾਰ ਪੰਜ
ਦੋ ਤਿੰਨ ਚਾਰ ਪੰਜ
ਛੇ ਸੱਤ ਅੱਠ ਸਦੀਕ ਸਾਹਮਣੇ ਬੈਠਾ ਯਾਰ ਕੁਛ ਨੌ ਗਿਆਰਾਂ ਚਾਰ ਪੰਦਰਾਂ ਸੋਲਾਂ ਸਤਾਰਾਂ ਹਜ਼ਾਰ ਹੋ ਗਿਆ ਜੀ ਪੂਰਾ ਉਹ ਬਾਈ ਕਹਿੰਦਾ ਲਿਖਾਈ ਕਰਵਾ
ਲਿਖਾਈ ਕਰਾ ਦੀ ਇਹਨਾਂ ਨੂੰ ਕਹਿੰਦੇ ਖੁਸ਼ ਹੋ ਕੇ ਆਪਾਂ ਤੇਰੀ ਮੋੜੀ ਨਹੀਂ ਤੇ ਤੂੰ ਕਹ ਇਹ ਕਰਾਉਣਗੇ ਹੁਣ ਮੈਂ ਤੇਰੀ ਮੋੜੀ ਆ 17 ਚ ਸਿੱਧਾ ਕਰ ਇੱਕ ਮਿੰਟ 17
ਭੈਣ ਦਾ ਖਾਸਮਾ ਲਿਖਾਈਏ ਕਰੋਗੇ ਤੂੰ ਕਰਾਵਾਂਗੇ ਕਰਾਉਂਗੇ ਨਾ ਬਈ
ਪਹਿਲਾ ਪਹਿਲਾ ਸੌਦਾ ਹੈਗਾ
ਤੈਨੂੰ ਪਹਿਲਾਂ ਖੁਸ਼ ਹੋ ਕੇ ਨੂੰ
ਹਾਂ ਇੱਕ ਇੱਕ ਮਿੰਟ ਇੱਕ ਮਿੰਟ ਖੜ ਜਾ ਇਹ ਪੰਜ ਸੌ ਮੈਨੂੰ
ਤੇ ਬੋਲੇ ਨਹੀਂ ਇਹ ਤਾਂ ਕਹਿੰਦਾ ਪਹਿਲੀ ਵਾਰ ਪਹਿਲੀ ਲੈਤੇ ਆਈ ਸੀ ਅੱਜ ਤੱਕ
ਅਸੀਂ ਤਾਂ ਮੰਡੀ 'ਚ ਪਹਿਲੇ ਦਿਨ ਆਇਆ ਬਾਈ ਪਹਿਲੇ ਦਿਨ
ਇਹ ਕਹਿੰਦੇ ਇਹ ਮੈਨੂੰ
ਪਹਿਲੀ ਬੱਕਰੀ
ਮੰਡੀ 'ਚ ਆਇਆ ਜਮਾਂ
ਕਹਿੰਦੇ ਇਹ ਨਹੀਂ
ਲੈਤੀ ਆਈ ਆ
ਪਹਿਲੀ ਬੱਕਰੀ ਖਰੀਦੀ ਆ
ਕਿਹੜਾ ਪਿੰਡ ਆ ਬਾਈ
ਯਾਰ ਇਹ ਕਹਿੰਦੇ
ਨਹੀਂ ਫਜ਼ਲੂ ਬੱਕਰੀ ਮੜੀ।
ਪਿੰਡ ਰਾਜੀ ਆ ਬਾਈ ਸਾਡਾ।
ਇਹ ਕਹਿੰਦੇ ਕਹਿੰਦੇ ਸਾਡੇ ਕੋਲ ਬੱਕਰੀ ਲੈ ਕੇ ਦੇ ਯਾਰ ਯਾਰ ਮੈਂ ਪੰਜ ਸੌ ਹੋਰ ਪਤਾ ਮੈਂ
ਉਹ ਇੰਨੇ ਦੇ ਕਿੱਥੇ
ਨਹੀਂ ਬਾਰੇ।
ਕਿਹਾ ਵੀ ਜੇ ਸੌਦਾ ਬਣ ਜੇ ਯਾਰ
ਲੈ ਬਈ ਰੱਬ ਨੇ ਹੁਣ ਵਾਧਾ ਕਰਿਆ
ਬੱਕਰੀ ਲਿਆ ਉਰੇ ਮੜੀ।
ਅੱਗੇ ਖੜਿਆਂ ਨੂੰ ਉਰੇ ਖੜਿਆਂ ਨੂੰ ਕੋਈ ਨਹੀਂ ਖੜਿਆਂ ਨੂੰ ਚਲੋ ਖਈ ਲਓ ਚਲੋ
ਵਿਚਾਲ ਦਿਖਾ ਤਾਂ ਦਈਏ। ਆਹ ਬੱਕਰੀ ਦਾ ਸੌਦਾ ਹੋਇਆ ਬਾਈ।
ਆਹ ਬੱਕਰੀ ਲਈ ਆ ਜੀ ਬਾਈਆਂ ਨੇ ਬੱਕਰੀ ਵਧੀਆ
ਪਰਾਂ ਨੂੰ ਲੱਗੇ ਜਿਵੇਂ ਮੜੀ।
ਮਾੜੀ ਉਧਰ ਲੈ ਕੇ ਲਓ ਜੀ।
ਲੋੜਾ ਬੱਕਰੀ ਦਾ
ਬੱਕਰੀ ਦੇਖੋ ਜੀ ਮਗਰ ਮੇਮਣਾ ਆ ਲਾਲ ਮੇਮਣਾ
ਆ ਬੜ ਜੀ ਵੜੋ ਪਰਾਂ
ਬੇਸੰਸ ਹੋਇਆ ਬੇਸੰਸ ਹੋਇਆ ਮਿੱਠੂ ਇਹ
ਮਗਰ
ਬਈ ਐ ਨਹੀਂ ਵੇ ਸੜਕ ਨਹੀਂ ਆਇਆ ਕਿ ਕੋਈ
ਆਹ ਖਾਣ ਦੇ ਕੇ ਇਹ ਲੱਗਿਆ ਬੱਕਰੀ ਦੇ ਖਾਣ
ਕਰ ਦਿਓ ਜੀ ਸ਼ੇਰ ਇਹ ਦੱਬ ਕੇ ਬੱਕਰੀ ਪਾਸ ਹੋ ਜਾਂਦੀ ਹੈ ਜੀ ਇਹ ਠੀਕ ਹੈ ਜੀ ਧਾਰਾਂ ਮਾਰਤੀਆਂ
ਹਾਂ
ਦੇਖ ਲਾ ਬਸ
ਦੇਖਣੀ ਕਿ ਤੇਰਾ ਮਾਲਾ ਦੂੰਗਾ ਸੀ ਯਾਰ
ਇਹਦਾ 26000 ਰੁਪਏ
ਉਹ ਤੇ ਜਾਈ।
ਇਹ ਬੱਕਰੀ ਦੇਖ ਲੈਣਾ ਇਹਦਾ
ਉਹ ਮਾੜੀ ਸੀ।
ਨਹੀਂ ਮਾੜੀ ਤਾਂ ਨਹੀਂ ਉਹਦੇ ਨਾਲ ਕੱਦ ਕਾਠ ਵੱਡਾ ਹੈਗਾ। ਮਾੜੀ ਤਾਂ ਨਹੀਂ ਉਹ ਚੰਗੀ
ਲੋ ਬਈ ਆਹ ਬੱਕਰੀ ਦਾ ਸੌਦਾ ਹੋਣ ਲੱਗਿਆ।
ਥੋੜੇ ਫੱਟਾ ਬੱਕਰੀ ਬਾਈ।
ਆ ਬੱਕਰੀ ਦਾ ਸੌਦਾ ਹੋ ਰਿਹਾ ਜੀ।
ਕਿਤੇ ਮੇਰੇ ਨਾਲ ਨਾ ਖੜ ਜਾਓ ਭਰੋਸੇ ਦੇ।
ਤੇਰੇ ਭਰੋਸੇ ਨਹੀਂ ਤੈਨੂੰ ਹੀ ਪਤਾ ਅਸੀਂ ਨਹੀਂ ਕਿਤੇ ਖਰੀਦ
ਕਰਦੇ ਵੀਰੇ ਸ਼ੇਰ
ਆਈ ਨਹੀਂ
ਨਹੀਂ ਅਸੀਂ ਨਹੀਂ ਕਦੇ ਲੈਤੀ ਲੁੱਤੀ ਪਹਿਲਾਂ ਤੈਨੂੰ ਪਤਾ ਵੀ ਚੰਗੀ ਆ ਨਾ ਵੀ ਵਧੀਆ
ਉਹ ਤੇਰੇ ਫੈਨ ਨੇ ਯਾਰ।
ਉਹ ਫੈਨ ਤਾਂ ਹੈਗੇ ਨੇ ਮੈਂ ਵੀ ਮੇਰੀ ਗੱਲ ਮੰਨਣਗੇ ਯਾਰ।
ਤੈਨੂੰ ਜਾਣਦੇ ਆ, ਤੈਨੂੰ ਦੇਖਦੇ ਵੀ ਆਂ
ਉਹ ਖੜ ਜਾ ਮੈਂ ਹੁਣ ਬੱਕਰੇ ਦਵਾਈ ਜਾਵਾਂ।
ਜੱਟ ਲਾਈਫ
ਗਾਂ ਜਾ ਕੇ ਤੁਸੀਂ ਕੁਛ ਪਾਉਂਗੇ ਨਾ ਯਾਰ।
ਉਹ ਉਹਨੂੰ ਤਾਂ ਬਥੇਰਾ ਕੁਛ ਪਾਉਣ ਦੀ ਕੋਈ ਚੱਕਰ ਨਹੀਂ ਗੱਲ ਕਰ ਕੋਈ
ਸਾਮਾਨ ਦੀ ਤੁਹਾਡੀ
ਉਹ ਤੈਨੂੰ
ਅਗਲਾ ਕਹੇ ਯਾਰ
ਸੰਭਾਈ ਆ ਬਈ
ਜਾਣਦੇ ਨੇ ਯਾਰ।
ਹਾਂ ਉਹ ਹੁਣ ਤਾਂ ਬੱਕਰੀ ਦੇ ਨਹੀਂ ਤਾਂ ਹੋ ਜੂ ਹੋ ਜੂ।
ਵਧੀਆ ਚੀਜ਼ ਆਇਆ ਨਾ ਵੀ ਵਧੀਆ
ਬੱਚੇ ਨਾ ਕੀ ਕਰਦੇ ਬੱਕਰੇ ਲੈ ਜਾਂਦੇ ਨੇ। ਜਾ ਕੇ ਸੰਗਲ ਲਾ ਦਿੰਦੇ ਨੇ।
ਠੀਕ ਹੈ ਗੱਲ
ਫਿਰ ਕਹਿੰਦੇ ਦੁੱਧ ਕੱਢ ਦੁੱਧ ਨਹੀਂ ਕੱਢਦੀ ਬੱਕਰੀ ਐ ਨਹੀਂ ਕਰਦੀ।
ਫੇਰ ਲਿੱਸੀ ਹੋ ਜਾਂਦੇ ਬਈ
ਹੁਣ ਵੀ ਹੁਣ ਹੁਣ ਤੁਹਾਡੇ ਸਾਹਮਣੇ ਬੱਕਰੀ ਖੜੀ ਐ।
ਘੈਂਟ ਹੈ ਗੱਲਬਾਤ
ਆਈ ਜਿਹੜਾ ਆਈ ਰਹੀ ਫਿਰ ਉਹ ਦੁੱਧ ਵੀ ਦਊ ਇਹ।
ਹੂੰ ਅਸੀਂ ਤਾਂ ਇਹ ਵੀ ਅਸੀਂ ਤਾਂ ਕਿਹੜਾ ਚੁਣੀ ਨੇ ਅਸੀਂ ਤਾਂ ਇਹੀ ਪਾਲ ਲੈਨੇ ਯਾਰ।
ਜਾ ਕੇ ਭਾਈ ਜੀ
ਫੇਰ ਬੇਸੰਤ ਹੋ ਜਾ ਫਿਰ
ਅਸੀਂ ਤਾਂ ਅਸੀਂ ਕਿਹੜਾ ਪਾਉਣਾ ਸਾਡਾ ਤਾਂ ਆਪਦਾ ਮੱਝਾਂ ਦਾ ਫਾਰਮ ਆ।
ਪਲੇ ਪਿਆ ਇਹਦਾ ਪਲ ਪਿਆ
ਫੇਰ ਨਹੀਂ ਚੱਕਰ ਫੇਰ ਨਾ ਚੱਕਰ ਮੰਨ ਯਾਰ
ਪਸ਼ੂਆਂ ਦਾ ਕੰਮ ਆ ਐ ਬਾਗਲ ਵੱਡੇ ਨੇ ਬਾਦੂ ਆ ਵੀ ਯਾਰ।
ਇਹਦਾ ਪਲੇ ਹੀ ਪਿਆ ਤਾਂ ਲਾਂਗੀ ਵੀ ਖਾਂਦਾ
ਜੇ ਐਂ ਯਾਰ ਇਸੇ ਦਾ ਦੁੱਧ ਇਸ ਨੂੰ ਪਲਾਈ ਜਾਏਗਾ ਤੇਰੇ ਇਹ 6 ਮਹੀਨਿਆਂ ਚ ਗੱਭਣ ਹੋ 26000 ਰੁਪਏ ਦੀ 26000 ਦੀ
ਕਿੰਨੀ ਦਾ ਨੂੰ ਪਾਣੀ ਚੜ ਗਿਆ।
ਸੱਬੀ ਦਾ ਪਰਚਾ ਵੀ ਮਾੜਾ ਹੁੰਦਾ।
ਬੱਕਰੀ ਵੀ ਦੇਖ ਮਿੱਠੂ
ਬੱਕਰੀ ਦਾ ਕੀ ਹੋਇਆ ਇਹਨੂੰ?
ਬੱਕਰੀਆਂ ਦੇ ਨਾਲ ਚੰਗੀ ਕਿੰਨੀ ਆ?
ਚੰਗੀ ਉਹ ਇਹ ਚੰਗੀ ਦਾ ਉਹ ਵਧੀਆ ਗਈ
ਆਪੀ ਵਧੀਆ ਹੁਣ ਤੂੰ ਲੈ ਲਈ ਹੁਣ ਹੋਰ ਆਖੇਗਾ ਇਹ ਜਮਾ ਮਾੜੇ ਹੋਰ ਦਿਖਾ ਦੇ ਓਏ
ਕਿੰਨੇ ਪੈਸੇ ਸਹੀ ਦੱਸਿਆ ਗੱਲ ਭਗਾਈ ਨਾ ਕਰ ਇਹਨੂੰ ਬੱਕਰੇ
ਇੱਕ ਇੱਕ ਸੱਟ
ਤੂੰ
ਦੋ ਲੈ ਲੈ ਇਹਨੂੰ
ਮਾਰ
ਦੱਸ ਦੇ। ਮੈਂ ਤਾਂ ਕਹਿੰਦਾ 25000 ਦੀ ਲੈ ਜਾ 17000 ਦੀ
ਹੈ ਉਹ ਸੇ ਭਾਈ ਇਹ ਪਾਵਾ ਯਾਰ।
ਦੇਖ ਹੁਣ ਦੇਖ।
ਇਹ ਕਿੱਥੇ ਪਊ ਮਿੱਠੂ ਯਾਰ ਤੈਨੂੰ ਪਤਾ ਨਹੀਂ ਹੁਣ। ਇਹ ਪੈ
ਹੋਰ
ਉਹ ਪਤਾ ਨੂੰ ਕੀ ਯਾਰ ਹੁਣ
ਜੂ
ਤੇ ਕਰਨ ਨੂੰ ਇਧਰੋਂ
ਇਹ ਕਿਹੜਾ ਬਾਈ ਨੇ ਬੋਲਦੇ ਨੇ ਯਾਰ।
ਕੋਈ ਨਾ ਕਰ
ਇਹ ਪੈ ਜੂ ਤੂੰ ਆਪ ਹਿਸਾਬ ਲਾ ਲੈ ਤੇ ਤੈਨੂੰ ਰੋਜ਼ ਇਹ ਪੈ
ਕਰੀਏ ਇੱਥੇ ਆਉਂਦੇ
ਕਰਿਆ ਨਹੀਂ ਹੋਇਆ
ਜੂ ਇਹ ਲੈ ਜਾ 17
ਦਾ ਹੋਰ ਕੇ
ਨਾ
ਦੀ ਲੈ
ਇੱਥੇ ਆਏ ਨਹੀਂ ਤੇ ਆਉਂਦਾ ਨਹੀਂ ਨਾ ਇੱਥੇ।
ਇਹ ਕਿਹੜਾ ਬੋਲਦੀਆਂ ਨੇ
ਜਿਹੜਾ ਕਰ ਦਵੇ ਸ਼ੇਰ
17 ਦੀ ਹੈਗਾ 17 ਦੀ ਲੈ ਜਾ ਮੈਂ ਤੈਨੂੰ ਕਦੋਂ ਕਹਿੰਦਾ
ਇਹ ਬੋਲਦੇ ਹੈ ਨਹੀਂ ਵੀ ਸਾਨੂੰ ਕਿੰਨੀ ਲਈ ਹੈ।
ਹੁਣ ਦੇਖੀ ਇੱਥੇ।
ਤੈਨੂੰ ਤਾਂ ਦੇਖ ਦੇਖਣ ਨੂੰ ਤਾਂ ਦੱਸਦੀ ਆ ਤੈਨੂੰ ਬੋਲਦੀ ਨਹੀਂ ਹੈਗੀ।
ਨਾ ਸਹੀ ਕੱਢੋ ਬਾਈ ਯਾਰ।
ਤੂੰ ਰੋਜ਼ ਮੰਡੀਆਂ ਦਾ ਕੰਮ ਕਰਦਾ ਤੈਨੂੰ ਐ ਤਾਂ ਦੱਸਦੀ ਆ ਕਿੰਨੇ ਦੀ ਆ ਇਹ।
ਇਹਦਾ ਦਸ ਭਰਾ ਲੈ ਯਾਰ
ਹਾਂ ਫੋਰ ਦੀ ਹੋ ਗਈ
ਵਾਹ ਠੀਕ ਹੈ ਯਾਰ
ਨਹੀਂ ਕੱਟ ਕੇ ਹੋਊਗੀ ਐ ਨਹੀਂ ਹੁੰਦੀ।
ਇੰਨਾ ਪੱਕਾ ਨਹੀਂ ਕਰਨਾ ਬੰਦਿਆਂ ਨਾਲ ਯਾਰ ਆਪਾਂ ਨੇ
ਵਧੀਆ ਬਣ ਗਈ ਧੱਕਾ ਨਹੀਂ ਜਿੰਨੇ ਦੀ ਚੀਜ਼ ਆ ਮਿੱਠੂ ਤੈਨੂੰ
ਆਹ ਦੇਖ
ਨਹੀਂ ਨਹੀਂ ਲਿਆਣਗੇ ਫਿਰ ਕਿਹੜਾ ਬੱਚਾ ਸਾਂਭਣ
ਨਹੀਂ ਬਹੁਤ ਅੱਛੇ ਵੀਰੇ ਗੱਲ ਕੋਈ ਚੱਕਰ ਨਹੀਂ ਫੇਰ ਕੀ ਹੋ ਗਿਆ
ਖਾਣ।
ਆਖਾਂ ਯਾਰ ਸਾਨੂੰ ਜੇ ਬੰਦੇ ਮੈਂ ਤਾਂ ਖੜ ਗਏ ਆਪਾਂ ਰਗੜਨੇ ਨਹੀਂ ਹੈਗੇ ਬੰਦੇ ਸਾਡੇ ਜੋ ਵੀ ਸਾਡੇ ਆ ਵੀਹ ਆਉਂਦੇ ਬੱਕਰੀ ਵੇਚਣੀ ਹੈ
ਜਾਂ 24000 ਦੀ ਲੈ ਯਾਰ ਹੋਰ ਕਿੱਥੇ ਕਿੱਥੇ ਵੀ ਬੂਬੀ
ਨਾ ਵੇਚ ਫਿਰ ਮੈਂ ਕਿਉਂ ਨਾ ਵੇਚ।
ਜਾ ਯਾਰ
ਭਾਈ ਤੇ ਤੇਰੀ ਮਰਜ਼ੀ ਹੈ ਚਲੋ ਦੋ ਇਕੱਠੇ ਹੋ ਜਾਣਗੀਆਂ ਨਾ ਲਵੇ।
ਉਹ ਵੇਚਦੇ ਗਰਮੀ ਹੈਗੀ ਆ ਤੂੰ।
ਇਕੱਠੀਆਂ ਦਾ ਹੋ ਜਾਣੇ ਮਿੱਠੂ ਜਿੰਨੇ ਦੀ ਚੀਜ਼ ਆ ਬਈ ਆ ਤੈਨੂੰ ਹੀ ਪਤਾ ਹੁਣ ਘਾਟੇ ਨਾਲ ਤਾਂ ਵੇ- ਵੇਚਣੀ ਲੱਗੇ ਤੇ 2-400 ਰੁਪਿਆ ਬਣੇ ਨੇ ਉਹਦਾ ਫਾਇਦਾ ਵੀ ਕੀ ਆ।
ਹੁਣ ਦੋ ਹਜ਼ਾਰ ਪੰਜ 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 ਸੌ ਬਣ ਗਿਆ
ਹਜੇ ਤਾਂ ਭੈਣ ਦੇ ਯਾਰ ਦੀ ਪੱਲੋ ਪਾਉਂਦੀ ਆ।
ਨਾ ਉਹਦੀ ਕਰ ਮਿੱਠੂ ਨੇ ਉਹਦੀ ਪੂਰੇ 18 ਦੀ ਕਰਾ ਦੇ ਅਰੇ ਇਹਨਾਂ ਦੀ ਕਰ ਦੇਣਾ ਹਾਂ ਮੇੜ ਪਰੇ
ਹੈਂ
ਹੂੰ
500 ਰੁਪਏ ਦੇ ਹੋਰ ਕੀ।
ਤੇ ਰੱਖ ਲੈ ਕਹਤਾ ਨਹੀਂ ਯਾਰ
ਹਾਂ ਪੱਲੇ ਉਹ ਕਿੱਥੇ ਫਿਰਦਾ ਰੱਖ ਲੈ
ਪੂਰਾ ਠੀਕ ਆ ਉਹ ਠੀਕ ਆ ਯਾਰ ਬੰਦੇ ਦੀ ਗੱਲ ਹੁਣ ਠੀਕ ਆ।
ਹੈਂ
ਕਿੱਥੇ ਫਿਰਦਾ ਮਿੱਠੂ 23000 ਦੀ ਲੈ ਜਾ ਯਾਰ ਤੂੰ ਕੋਈ ਨਹੀਂ ਕਰਦਾ ਹੈਗਾ
ਹੋਰ ਫਿਰ।
ਨਾ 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 ਬਸ ਫੇਰ ਤਾਂ ਰਹਿਣ ਦੇ ਯਾਰ ਬਸ ਆ ਬਾਈ ਨੇ ਕਹਿ
ਹੋਰ
ਉਹ ਦੇ ਦੇ ਓਏ ਤੂੰ ਬੱਕਰੀ ਵਿਕਦੀ ਤੇਰੀ।
ਬਾਈ ਨੇ ਕਹਿਤਾ ਸੀ
ਨਵੇਂ ਬੰਦੇ ਨੇ।
ਨਵੇਂ ਬੰਦੇ ਆਓ ਦੇ ਦੋ ਦੇ ਦੋ ਹੋਰ
ਅਸੀਂ ਤਾਂ ਉਹਨੇ ਦੇ ਰਾਤ ਸੀ
ਡੰਡਾ ਧਰਦੀ ਫਿਰ ਇਹਦੇ ਡੰਡਾ ਧਰਦੀ
ਲੈ ਗਿਆ ਬਾਬੂ
ਲੈ ਵੀ ਸ਼ਰੀਕ ਹੁਣ ਚੱਕ ਦੇ ਕਰਾ ਫੱਟੇ
ਮੈਂ ਲੈ ਲਈ ਹੁਣ ਯਾਰ ਬੱਕਰੀ ਆਪਾਂ ਇੱਕ ਮਿੰਟ ਮਾੜਾ ਮਾੜਾ ਮੋੜਾ ਜਾਣਾ
ਨਹੀਂ ਯਾਰ ਅੱਗੋਂ ਬਾਅਦ ਨਹੀਂ ਯਾਰ ਇਹ ਨਹੀਂ ਨਹੀਂ ਯਾਰ ਨਾ ਨਾ
ਮਾੜਾ ਮੋਟੀ ਸੱਟ ਮਾਰੂ
ਉਹ ਮਾੜੇ
ਤੈਂ ਕਹੇ ਤਾਂ ਸੀ ਮਾਰ ਦੇ ਮੈਂ ਤੈਨੂੰ 17.5 ਦੀ ਕਹਿ ਸੀ ਨਾ ਫੇਰ ਕੋਈ ਚੱਕਰ ਨਹੀਂ ਯਾਰ ਫੇਰ ਦੇਖੋ ਕੋਈ ਫਾਇਦਾ
ਉਹ ਕਿੱਥੇ ਬਾਈ ਇੱਥੇ ਕਿੱਥੇ ਮਿਲਦੇ ਆ ਬੱਕਰੀ ਇਹਦਾ ਕਹਿਣ ਵਾਲਾ ਬਾਹਰ
ਕੋਈ ਨਹੀਂ ਬਾਹਲਾ ਨਾ ਦੁੱਖ ਲਾਈ ਮਾੜੀ ਮੋਟਾ ਤਾਂ ਕੋਈ ਨਹੀਂ ਮਾੜਾ ਜਾ
ਨਹੀਂ ਫੇਰ
ਮਾੜੀ ਆ
19 ਵੀਹ ਦਾ ਹੀ ਆ ਕੋਈ ਕਰ ਲਾਂਗੇ
ਇਹ ਵੀ ਬੱਕਰੀ ਕਹਿੰਦੇ ਆ ਵੀ ਰਾਜੀ
ਤੂੰ ਕਰਦੀ ਆ
ਲਿਖਾਈ ਤਾਂ ਕਰਾ ਦਾਂਗੇ ਕੋਈ ਚੱਕਰ ਨਾ ਮੰਨ
ਤੂੰ ਲਿਖਾਈ ਕਰਦੀ ਆ
ਲਿਖਾਈ ਕੀ 100 ਰੁਪਏ ਨਾਲ ਕੀ ਹੁੰਦਾ ਹੁੰਦਾ ਯਾਰ
ਮੁੰਡੇ ਚਹਿਲਾਂ ਦੇ
ਲਿਖਾਈ ਤਾਂ ਕਰ ਦੂੰ ਮੈਂ।
ਨਾ ਨਾ ਤੂੰ 18 ਲੱਗ ਗਿਆ ਜੀ 18 ਅੱਬਲ ਯਾਰ ਨਾ ਯਾਰ ਹਰ ਨਾ ਕਰੀ ਬਾਈ।
ਨਾ 18 18 ਲੱਗ ਗਿਆ ਸਾਢੇ ਸਤਾਰਾਂ ਨਾ ਨਾ 18 ਲੱਗ ਗਿਆ ਸਾਢੇ
ਸਾਢੇ ਅਠਾਰਾਂ ਦੀ ਬੱਕਰੀ ਹੋ ਗਈ ਯਾਰ ਆਏ
20000 ਦੀ ਲੈ ਤੇ ਪਾਉ
ਓਏ ਦੇ ਦੇ ਦੇ।
ਦੇ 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 ਦੇ
ਉਹ 20000 ਦੀ ਨਹੀਂ ਹੋਇਆ
ਲਓ ਬਈ ਅੜ ਗਈ ਗਰਾਰੀ ਸਾਲੇ ਭਣੋਈਏ ਦੀ ਸਾਲਾ ਭਣੋਈਏ ਨੇ
ਦੇ ਬੱਕਰੀ ਦੇਖੀ ਜਾਂਦੀ ਆ ਉਹ ਲੈ ਜਾ ਉਹ ਲੈ ਜਾ ਇਹ ਬਣ ਗਿਆ ਕੰਮ
ਕਹਿਦਾ ਤੈਨੂੰ ਮੈਂ ਉਹ ਨਹੀਂ ਹੋਣੀ ਮਿੱਠੂ ਕਿੱਥੇ ਫਿਰਦਾ ਤੂੰ ਬੱਕਰੀ ਦੇਖ ਲੈ ਪਹਿਲਾਂ।
ਆਪੂ ਪਰਾਂ ਦਫਾ ਹੋ ਯਾਰ ਬੱਕਰੀਆਂ ਨਾ ਮਾਰੇ ਨੇ ਬੰਦਾ ਪਹਿਲੀ ਵਾਰ ਉਹ ਪਹਿਲੀ ਵਾਰ ਬੰਦਾ ਨੇ ਨੇ ਬੱਕਰੀ ਯਾਰ ਨਾ ਨਾ ਬਈ ਵੀਹ ਬੂਹ ਦੀ ਬੱਕਰੀ ਹੁੰਦੀ ਯਾਰ ਫਿਰ ਰੱਖ ਫਿਰ ਰੱਖ ਲੈ ਫਿਰ ਰੱਖ ਲੈ ਭੈਣ ਦੀ ਸਾਨੂੰ ਰੱਖਣ ਲੱਗੇ ਤੇਰੀ ਬੱਕਰੀ ਯਾਰ
ਉਹ ਮੰਨੀ ਨਹੀਂ ਹੁੰਦੀ ਆ ਗੱਲ ਯਾਰ ਮੈਨੂੰ ਬਾਂਹ ਦੀ ਮਾਰ ਪਾਉਂਦੇ ਆ। ਉਹ ਮੈਂ ਵੀ ਤੈਨੂੰ ਕਹਿਤਾ ਪੂਰੇ 20 ਦੀ ਲੈ ਜਾ ਲੈ ਕਹਿਦਾ ਨਹੀਂ ਤੈਨੂੰ ਮੈਂ ਮੈਂ ਤੈਨੂੰ ਤੈਨੂੰ ਪਤਾ ਨਹੀਂ ਆ ਭਲਾ ਦੇਖ ਥਣ ਦੇਖਣਾ ਤੂੰ ਇੱਥੋਂ ਦੇ ਆਹ ਦੇਖ ਇੱਧਰ।
ਚਲ ਉਧਰ ਹੋਰ ਦੇਖ ਲੈ ਨਹੀਂ ਫਿਰ ਉਧਰ ਗੱਲ
ਆਹ ਦੇਖ।
ਨਾ ਕਹਾ ਭੇਜਿਆ ਕਾਹਨੂੰ ਭੇਜਦਾ ਯਾਰ?
ਫੇਰ ਤੈਨੂੰ ਕਹਿੰਦਾ ਲੈ ਜਾ।
ਉਹ ਹੁਣ ਕੀ ਨਿਬੜਦਾ ਗਿਆ ਸੀ ਯਾਰ
ਨਹੀਂ ਬੜਾ ਚਾਹੀਦਾ ਦਿੱਤਾ ਇਹਨੂੰ ਇਹਦਾ ਵੀ।
ਉਹ ਦੇ ਦੇ ਪਰੇ ਯਾਰ ਫੇਰ ਤੂੰ। ਦੇ ਦੇ ਲੈ ਜਾ ਓਏ। ਲੈ ਫੜ ਯਾਰ।
ਲੈ ਜਾ ਮੈਂ ਤੈਨੂੰ ਕਦੋਂ ਕਹਿੰਦਾ ਯਾਰ ਮੈਂ
ਲੈ ਜਾ ਲੈ ਜਾ ਲੈ ਜਾ।
ਯਾਰ
ਲੈ ਲੋ।
ਮੈਂ ਤੇਰੀ ਮਰਜ਼ੀ ਆ ਲੈ ਕੇ ਜਾਣੀ ਆ ਮੈਂ ਮੈਂ ਤੈਨੂੰ ਕਹਿ ਦਿੱਤਾ ਮੈਂ ਤੈਨੂੰ
ਫਿਰ ਮਾਜੀ ਹੋ ਤੈਨੂੰ ਕਹਿ ਦਿੱਤਾ ਮੈਂ ਤੈਨੂੰ ਕਹਾ ਪੈਸੇ ਕਰੀ ਮੁਨਾ ਹੈਗਾ ਤੇ
ਉਹ ਪੈਸੇ ਗਿਣਿਆ ਤੂੰ ਪੈਸੇ ਗਿਣਿਆ ਗਿਣਿਆ ਪੈਸੇ।
ਓਏ ਚੀਜ਼ ਦੇਖ ਲੈ ਮਿੱਠੂ
ਬਸ ਇੱਕ ਦੇ ਯਾਰ ਦੇ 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 ਦੇ।
ਉਹ ਦੇ ਦੇ ਪੈਸੇ ਯਾਰ
ਉਹ ਆ ਠੀਕ ਆ ਬਈ ਯਾਰ ਆਪ- ਆਪ ਨੂੰ ਮਾਰ ਪਾਉਂਦੀ ਆ ਮੈਂ ਤੈਨੂੰ ਦੇ ਦਿੰਦਾ। ਹਾਂ ਸਿੱਧੀ ਗੱਲ
ਉਹ ਨਵੇਂ ਬੰਦੇ ਨੇ ਉਹ ਵੀ।
ਉਹਦਾ ਹੋ ਜਾਣਗੇ
ਉਹਦਾ ਹੋ ਜਾਣਗੇ।
ਤੂੰ ਕਢਵਾ ਲਾਂਗੇ ਪੈਸੇ ਤਾਂ
ਬੰਦੇ ਨਵੇਂ ਆ ਵਿਚਾਰੇ।
ਇਹ ਤੂੰ ਹਾਂ ਬਾਦੇ ਹੈਗੇ ਯਾਰ। ਪੈਸੇ ਲੈਣੇ ਦਾ ਨਹੀਂ ਨਾ ਦਾ ਯਾਰ
ਦੇ ਪੈਸੇ ਦੇ ਦੇ ਦੇ।
ਪੈਸੇ ਫੜਾ ਤੂੰ।
ਨਵੇੜ ਦੇ ਕਰਾਂ।
ਦੇਖੋ ਵੀ ਵੀਡੀਓ ਦੇਖੋ।
ਗਰਮੀ ਬਹੁਤ ਆ ਉਹੀ ਭੱਜ ਜਾਂਦੇ ਹੋ।
ਰੁਪਏ ਦਾ ਹੈਗਾ ਮਗਰ ਹੁਣ ਤੈਨੂੰ ਲਿਆ ਕੇ ਦਿੰਦੇ ਨੇ ਪੈਸੇ
ਲਿਆ ਕੇ ਤਾਂ ਨਾ ਨਵੇੜ ਤਾਂ ਲੈ ਮਾੜਾ ਮੋਟਾ
ਆ ਇੱਧਰ ਹੀ ਬਾਈ ਮੜ ਜਾ ਹਲੋ ਓ ਬਾਬਾ
ਜਿਹਨੇ ਤੈਨੂੰ ਕਿਹਾ ਉਹਨੇ ਤੂੰ ਕਹਾ ਤਾਂ ਵਾਧੇ ਨਹੀਂ ਹੈਗੇ ਯਾਰ ਹਾਂ ਹਾਂ।
ਗੱਲ ਸੁਣ ਲੈ ਇੱਕ। ਇੰਨੇ ਬੰਦੇ ਸੁਣਦੇ ਨੇ। 19000 ਦੀ ਲੈ ਜਾ ਭਾ ਕਹਿੰਦਾ ਤੈਨੂੰ ਮੈਂ
ਮੈਂ ਕਿਹਾ ਇੱਕ ਇੱਕ ਕਹਾ ਪੈਸਾ ਨਹੀਂ ਬੰਦ ਹੈਗਾ ਯਾਰ। ਦੇਣਾ ਦੇ ਨਹੀਂ ਨਾ ਦੇ ਯਾਰ।
ਸਾਢੇ 18 ਲਿਖਾਈ ਤੇਰੀ ਆ ਉਹ ਗੱਲ ਕਹੀ ਆ
ਦੇ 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 ਦੇ
ਕਾ ਕਰਾ ਸਾਢੇ 18 ਲਿਖਾਈ ਮੇਰੀ ਆ।
ਹਾਂ। ਇਦੋਂ ਕਹਾ ਨਹੀਂ ਪੈਸਾ ਪਾਉਣਾ ਹੈਗਾ ਲੈ ਪੈਸੇ ਲੈ ਕੇ
ਹੈ ਗੂਗਲ ਪੇ ਤਾਂ ਨਹੀਂ ਚੱਲਦਾ ਕੋਈ ਤੇਰੇ ਖਾਤਾ ਤਾਂ ਨਹੀਂ ਹੈਗਾ।
ਹੈ
ਲੋ ਬਈ 18500 ਦਾ ਹੋ ਗਿਆ ਸੌਦਾ।
ਨਾ ਉਹ ਤੋਂ ਕਢਵਾ ਕੇ ਦੇ
ਤੁਹਾਨੂੰ ਬੱਕਰੀ ਦਿਖਾਉਣੇ ਆ। ਆਹ ਬੱਕਰੀ ਦਾ ਸੌਦਾ ਹੋਇਆ ਬਾਈ। ਮਗਰੇ ਦੇ ਪੱਠ ਆ ਗਈ।
ਵਧੀਆ ਯਾਰ ਉਹ ਕੁਛ ਦੇਖਣਾ ਵੀ ਨਾ ਅੱਜ ਉੱਥੇ ਮਾਲ ਨਹੀਂ ਗਿਰਦਾ ਆ ਭੈਣ ਦਾ ਰੌਲਾ ਤੇਰੇ ਕੰਮ ਤੇਜ਼ ਨਾ
ਨਹੀਂ ਯਾਰ ਫਿਰ ਉਹ ਆਪ ਆਪਦਾ ਪਾਲਾ ਕਰ ਲਊਗਾ ਇੰਦਰਾ ਫਿਰ ਆਖੇਗਾ 200 ਦੇ ਇਹ ਲਊਗਾ ਮੱਥਾ ਮਾਰਨ ਨੂੰ ਤਿੰਨ ਘੰਟੇ ਹੋ ਗਏ ਅੱਖਾਂ ਲਾਲ ਹੋ ਗਈਆਂ।
ਤੇਰੇ ਕੰਮ ਤੇਜ਼ ਨਾ ਕਿਸੇ ਦਾ ਮਾਲ ਨਹੀਂ ਆਇਆ ਹੈਗਾ ਹਾਂ ਜੀ ਮੇਰੇ ਬੰਦਾ।